ਟਿਵਾਣਾ ਟੀਵੀ ਪ੍ਰੋਗਰਾਮ ਨਾਲ ਜੁੜੇ ਸਾਰੇ ਸਤਿਕਾਰਤ ਦਰਸ਼ਕਾਂ ਦਾ ਸਵਾਗਤ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਿਓਂ ਮੈਂ Parminder Singh Tiwana ਤੇ ਆਪਣੇ ਨਾਲ ਜੁੜ ਚੁੱਕੇ ਨੇ ਭੈਣ ਰਾਣੀ ਡਾਕਟਰ ਹਰਸ਼ਿੰਦਰ ਕੌਰ। ਡਾਕਟਰ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੇ ਤੁਹਾਡੇ ਰਾਹੀਂ ਸਾਰੇ ਸੁਣਨ ਵੇਖਣ ਵਾਲਿਆਂ ਨੂੰ ਵੀ ਨਿੱਘੀ ਫਤਿਹ।
ਡਾਕਟਰ ਸਾਹਿਬ, ਮੇਰੀ ਪੱਤਰਕਾਰੀ ਦੇ ਇਤਿਹਾਸ 'ਚ ਜੇ ਦੇਖਿਆ ਜਾਵੇ, ਜੇ 20 ਸਾਲ ਦੇ ਵਕਫੇ ਦੇ ਦੌਰਾਨ ਜਾਂ ਜਿਸ ਤਰ੍ਹਾਂ ਦੀ ਸਥਿਤੀ ਹੈ, ਮੈਂ ਕਦੇ ਸੁਣਿਆ ਨਹੀਂ। ਯੂਪੀ ਦੀ ਇੱਕ ਅਦਾਲਤ ਦੀ ਜੱਜ ਹੈ, ਮਹਿਲਾ ਜੱਜ ਹੈ, 10ਵੀਂ ਤੋਂ ਲੈ ਕੇ LLM ਤੱਕ ਹਰ ਪ੍ਰੀਖਿਆ ਦੇ ਵਿੱਚ ਅੱਵਲ ਆਉਂਦੀ ਰਹੀ ਹੈ। ਉਸ ਜੱਜ ਨੇ ਭਾਰਤ ਦੀ ਸੁਪਰੀਮ ਕੋਰਟ ਤੋਂ ਖੁਦ ਮਰਨ ਦੀ ਆਗਿਆ ਮੰਗੀ ਹੈ। ਬਾਰਾਬੰਕੀ ਦੇ ਵਿੱਚ ਉਹਦੇ ਨਾਲ ਇਹ ਜਿਹੜਾ ਸਰੀਰਕ ਸ਼ੋਸ਼ਣ, ਧੱਕਾ ਵਾਪਰਿਆ ਸੀ, ਜਿਸਮਾਨੀ ਸ਼ੋਸ਼ਣ ਦਾ ਬਹੁਤ ਸਖਤ ਕੇਸ ਨੇ, ਕੋਈ ਸੁਣਵਾਈ ਨਹੀਂ ਹੋਈ ਤੇ ਆਖਰ ਉਸ ਜੱਜ ਦਾ ਇੱਕ ਲੈਟਰ ਜੋ ਖੁਦ ਉਸਨੇ ਲਿਖਿਆ ਮੰਨਿਆ ਵਾਇਰਲ ਹੋ ਜਾਂਦਾ। ਅੱਜ ਪੂਰੇ ਇੰਡੀਆ 'ਚ ਇਸ ਦਾ ਤਹਿਲਕਾ ਮੱਚਿਆ, ਜਿਸ ਦੇ ਵਿੱਚ ਉਹ ਮਹਿਲਾ ਜੱਜ ਭਾਰਤ ਦੀ ਸੁਪਰੀਮ ਕੋਰਟ ਦੇ ਜਸਟਿਸ ਤੋਂ ਖੁਦ ਮਰਨ ਦੀ ਆਗਿਆ ਮੰਗ ਰਹੀ ਹੈ, ਸੁਸਾਈਡ ਕਰਨ ਦੀ। ਉਸ ਨੂੰ ਇਨਸਾਫ ਨਹੀਂ ਮਿਲਿਆ। ਉਹ ਕਹਿੰਦੀ ਮੈਂ ਲੋਕਾਂ ਨੂੰ ਕੀ ਇਨਸਾਫ ਦੇ ਸਕਦੀ ਹਾਂ, ਮੇਰਾ ਜਿਸਮਾਨੀ ਸ਼ੋਸ਼ਣ ਮੇਰੀ ਹੀ ਅਦਾਲਤ ਤੇ ਚੈਂਬਰ ਦੇ ਵਿੱਚ ਕਰਨ ਵਾਲਿਆਂ ਦੇ ਖਿਲਾਫ ਮੈਂ ਕੁਝ ਵੀ ਨਹੀਂ ਕਰ ਸਕੀ, ਮੈਨੂੰ ਸਨਮਾਨ ਨਾਲ ਸੁਸਾਈਡ ਕਰਨ ਦੀ ਆਗਿਆ ਦਿੱਤੀ ਜਾਵੇ। ਇੱਕ ਜੱਜ ਦੀ ਇਹ ਵੇਦਨਾ ਯੂਪੀ ਦੇ ਵਿੱਚ ਹੈ। ਬਾਂਦਾ ਜ਼ਿਲ੍ਹੇ ਦੇ ਵਿੱਚ ਉਸ ਨੂੰ ਤਬਦੀਲ ਕੀਤਾ ਗਿਆ। 2019 ਦੇ ਵਿੱਚ 27 ਵਰਿਆਂ ਦੀ ਔਰਤ ਉਮਰ ਦੇ ਵਿੱਚ ਇਹ ਲੜਕੀ ਜੱਜ ਬਣਦੀ ਹੈ ਤੇ ਇਸ ਵਕਤ ਉਹਦੀ 31 ਸਾਲ ਉਮਰ ਹੈ। ਜਿਸ ਦੌਰਾਨ ਹਰ ਇਮਤਿਹਾਨ ਦੇ ਵਿੱਚ ਉਹ ਫਸਟ ਆਉਂਦੀ ਰਹੀ, ਟੌਪ ਕਰਦੀ ਰਹੀ, ਪਰ ਅਫਸੋਸ ਕਿ ਉਸ ਨੂੰ ਹੁਣ ਮਰਨ ਦੀ ਆਗਿਆ ਮੰਗ ਰਹੀ ਹੈ। ਉਸਨੇ ਭਾਰਤ ਦੀਆਂ ਸਾਰੀਆਂ ਮਹਿਲਾਵਾਂ ਨੂੰ ਸੱਦਾ ਦਿੱਤਾ ਕਿ ਤੁਹਾਡੇ ਨਾਲ ਜੇ ਕੁਝ ਹੁੰਦਾ, ਇਨਸਾਫ ਦੀ ਆਸ ਨਾ ਰੱਖੋ, ਸਨਮਾਨਜਨਕ ਤਰੀਕੇ ਨਾਲ ਖੁਦ ਨੂੰ ਖਤਮ ਕਰ ਲਓ। ਚੀਫ ਜਸਟਿਸ ਇੰਡੀਆ ਨੇ ਉਸ ਤੇ ਐਕਸ਼ਨ ਲਿਆ। ਇਲਾਹਾਬਾਦ ਹਾਈ ਕੋਰਟ ਤੋਂ ਉਸ ਸਾਰੇ ਕੇਸ ਦਾ ਵੇਰਵਾ ਮੰਗਿਆ। ਰਾਮਰਾਜ ਹੈ ਕਿੱਥੇ ਜੀ ਡਾਕਟਰ ਸਾਹਿਬ?
ਬਹੁਤ ਹੀ ਦਰਦਨਾਕ ਕਹਾਣੀ ਹੈ, ਪਰ ਸ਼ਾਇਦ ਇਹ ਇੱਕ ਸਾਹਮਣੇ ਆਈ ਜੇ। ਇਹੋ ਜਿਹੀਆਂ ਜੇ ਆਪਾਂ ਰੋਜ਼ ਦੀਆਂ ਗੱਲ ਕਰੀਏ ਜਾਂ ਜੋ ਸਾਡੇ ਹੀ ਭਾਰਤੀ ਅੰਕੜੇ ਜੇ ਹਰ 5 ਮਿੰਟ ਵਿੱਚ ਉਹ ਕਹਿੰਦੇ ਨੇ ਕਿ ਘੱਟੋ ਘੱਟ ਇੱਕ ਔਰਤ ਦਾ ਜਬਰ ਜਨਾਹ ਜ਼ਰੂਰ ਹੁੰਦਾ ਜੇ, ਜਾਂ ਜਿਸ ਤਰੀਕੇ ਉਹਨਾਂ ਨੇ ਕਿਹਾ ਹੈ ਕਿ 88.9% ਔਰਤਾਂ ਆਪਣੀ ਜ਼ਿੰਦਗੀ ਵਿੱਚ ਕਦੇ ਨਾ ਕਦੇ ਭੱਦੀ ਛੇੜਛਾੜ ਦਾ ਸ਼ਿਕਾਰ ਜ਼ਰੂਰ ਹੁੰਦੀਆਂ ਨੇ, ਜਿਨ੍ਹਾਂ ਵਿੱਚੋਂ 68% ਦੇ ਨੇੜੇ ਤੇੜੇ ਘਰੇਲੂ ਹਿੰਸਾ ਦਾ ਸ਼ਿਕਾਰ ਹੋ ਰਹੀਆਂ ਨੇ, ਜਿਨ੍ਹਾਂ ਵਿੱਚੋਂ 41% ਨੇ ਜਿਹੜੀਆਂ ਨਾਬਾਲਗ ਬੇਟੀਆਂ ਆਪਣੇ ਆਪਣੇ ਘਰਾਂ ਦੇ ਵਿੱਚ ਆਪਣੇ ਸਕਿਆਂ ਤੋਂ, ਸਕੇ ਪਿਓ ਤੋਂ, ਸਕੇ ਭਰਾ ਤੋਂ, ਸਕੇ ਚਾਚੇ ਤਾਏ ਤੋਂ ਸਰੀਰਕ ਸ਼ੋਸ਼ਣ ਉਹਨਾਂ ਨੇ ਸਹਿਆ। ਇਹ ਜਦੋਂ ਅੰਕੜੇ ਸਾਡੇ ਕੋਲ ਹੋਣ, ਜਿਹਦੇ ਕਿ ਨੈਸ਼ਨਲ ਪੱਧਰ ਦੇ ਅੰਕੜੇ ਨੇ, ਕੋਈ ਮੇਰੇ ਜਾਂ ਤੁਹਾਡੇ ਨਹੀਂ। ਤਾਂ ਇਹਦੇ ਉੱਤੇ ਦੱਸੋ ਕਿਸ ਥਾਂ ਤੇ ਆਪਾਂ ਸੋਚਦੇ ਹਾਂ ਕੋਈ ਵੀ ਚੀਜ਼ 'ਚ ਕਿਸੇ ਵੀ ਕਿਸਮ ਦੇ ਤਸ਼ੱਦਦ ਵਿੱਚ ਕਿਤੇ ਕਮੀ ਹੋਈ ਲੱਭੀ ਹੋਵੇ, ਜਿਸ ਵਿੱਚ ਜਦੋਂ ਖਬਰਾਂ ਆਉਂਦੀਆਂ ਨੇ ਕਿ ਕੋਵਿਡ ਦੌਰਾਨ ਇਸ 'ਚ 121% ਵਾਧਾ ਹੋਇਆ। ਹੁਣ ਤੁਸੀਂ ਇਹ ਸਾਰੇ ਜੋ ਵਰਤਾਰੇ ਨੂੰ ਦੇਖਦੇ ਆ, ਜੇ ਤੁਸੀਂ ਕਿਸੇ ਵੀ ਦਿਨ ਕੋਈ ਵੀ ਪਲੇਟਫਾਰਮ ਖੋਲ੍ਹ ਕੇ ਦੇਖ ਲਵੋ, ਜਿਸ ਭੱਦੀ ਸ਼ਬਦਾਵਲੀ ਨਾਲ ਜਾਂ ਜੋ ਗੰਦੀ ਭਾਸ਼ਾ ਵਰਤੀ ਜਾਂਦੀ ਜੇ ਔਰਤ ਵਾਸਤੇ ਉੱਥੇ, ਜੇ ਤੁਸੀਂ ਵੇਖ ਲਓ ਨਾ ਸੋਸ਼ਲ ਮੀਡੀਆ ਤੋਂ, ਕੰਨਾਂ 'ਚੋਂ ਧੂੰਆਂ ਨਿਕਲਣਾ ਸ਼ੁਰੂ ਹੋ ਜਾਂਦਾ ਤੇ ਫਿਰ ਸਾਨੂੰ ਯਕੀਨ ਹੀ ਨਹੀਂ ਹੁੰਦਾ ਕਿ ਇਹ ਜਾਏ ਸਾਰੇ ਉਸੇ ਕੁੱਖ 'ਚੋਂ ਨੇ, ਯਾਨੀ ਜਿਸ ਨੇ ਜੰਮਿਆ ਉਸੇ ਦੀ ਹੀ ਜਿਨਸ ਨੂੰ ਜਿਸ ਢੰਗ ਨਾਲ ਇਹ ਪੁਕਾਰਦੇ ਨੇ। ਤਾਂ ਮੈਨੂੰ ਦੱਸੋ ਫਿਰ ਇਹਦੇ ਵਿੱਚ ਅਸੀਂ ਕਿੱਥੋਂ ਭਾਲੀਏ ਵੀ ਕਦੇ ਵੀ ਇਹਦੇ ਵਿੱਚ ਕੋਈ ਵਧੀਆ ਜਾਂ ਕੋਈ ਚੰਗਾ ਸਾਨੂੰ ਦਿਸਣ ਨੂੰ ਮਿਲੇਗਾ ਵੀ। ਪਰ ਵੱਡੀ ਗੱਲ ਇਹ ਹੈ, ਮੈਂ ਕਿਤੇ ਸਾਰਿਆਂ ਦੇ ਉੱਤੇ ਉਂਗਲ ਚੱਕੀ ਨਹੀਂ, ਬਹੁਤ ਗਿਣਤੀ ਦੇ ਨੇ ਜਿਹੜੇ ਇਹ ਕਰਨ ਵਾਲੇ ਨੇ, ਨਹੀਂ ਤਾਂ ਸ਼ਾਇਦ ਔਰਤ ਦੀ ਹੋਂਦ ਖਤਮ ਹੋ ਗਈ ਹੁੰਦੀ। ਗੱਲ ਸਿਰਫ ਇੱਥੇ ਟਿਕੀ ਏ ਟਿਵਾਣਾ ਵੀਰ ਕਿ ਲੋਕ ਚੁੱਪੀ ਤੋੜਦੇ ਕਿਉਂ ਨਹੀਂ? ਚੰਗੇ ਲੋਕ ਬਹੁਤ ਨੇ, ਪਰ ਉਹ ਜਦ ਤੱਕ ਆਪਣਾ ਮੂੰਹ ਸੀ ਕੇ ਬੈਠੇ ਰਹਿਣਗੇ ਕਿ ਅਸੀਂ ਆਪਣੇ ਅੰਦਰ ਖੁਸ਼ ਹਾਂ, ਸਾਨੂੰ ਕਿਉਂ ਅਸੀਂ ਕਿਸੇ ਹੋਰ ਦੀ ਅੱਗ ਦੇ ਵਿੱਚ ਆਪਣਾ ਹੱਥ ਝੁਲਸਾਉਣਾ ਹੈ, ਤਾਂ ਫਿਰ ਉਹ ਅੱਗ ਉਹਨਾਂ ਦੇ ਆਪਣੇ ਘਰਾਂ ਤੱਕ ਪਹੁੰਚਦੀ ਹੈ। ਉਦੋਂ ਕਿਉਂ ਚੀਕਾਂ ਮਾਰਦੇ ਹਾਂ ਜਦੋਂ ਦਿਸਦਾ ਕਿ ਸਾਡੀ ਮਾਂ, ਸਾਡੀ ਧੀ ਜਾਂ ਸਾਡੀ ਭੈਣ ਤੇ ਹੁਣ ਉਂਗਲ ਚੱਕੀ ਗਈ, ਹੁਣ ਤਾਂ ਅਸੀਂ ਆਵਾਜ਼ ਚੁੱਕਾਂਗੇ। ਪਰ ਜਦੋਂ ਇਹ ਵਰਤਾਰਾ ਚੁਫੇਰੇ ਆਮ ਦਿਸ ਰਿਹਾ ਹੋਵੇ ਤਾਂ ਵੱਡੀ ਗਿਣਤੀ ਕਿਉਂ ਨਹੀਂ ਨਿੱਤਰਦੇ ਕਿ ਭਈ ਇਸ ਥਾਂ ਤੇ ਸੋਸ਼ਲ ਬਾਈਕਾਟ ਪੂਰੇ ਟੱਬਰ ਨਾਲ ਲੋੜ ਹੈ ਕਿ ਜਿਸ ਥਾਂ ਤੇ ਬਲਾਤਕਾਰ ਹੋਇਆ ਜਾਂ ਜਿੱਥੇ ਇਸ ਤਰੀਕੇ ਦੀ ਧੀ ਨੂੰ ਸਰੇਆਮ ਵਰਕਿੰਗ ਪਲੇਸ ਤੇ ਜਿਵੇਂ ਦਾ ਕੰਮ ਇਹ ਚੱਲ ਰਿਹਾ, ਤੁਸੀਂ ਸ਼ਾਇਦ ਨਾ ਉਨੀ ਵੱਡੀ ਪੱਧਰ ਤੇ ਦੇਖੇ ਸੁਣੇ ਹੋਣ ਕੇਸ। ਬਤੌਰ ਇੱਕ ਔਰਤ ਹੁੰਦਿਆਂ, ਬਤੌਰ ਲਗਭਗ 35 ਸਾਲ ਦਾ ਹੁਣ ਮੇਰਾ ਤਜਰਬਾ, ਬਤੌਰ ਇੱਕ ਪ੍ਰੋਫੈਸਰ ਹੁੰਦਿਆਂ, ਇੱਕ ਔਰਤ ਹੁੰਦਿਆਂ, ਜਿੰਨੀ ਕੁ ਮੈਂ ਆਪਣੇ ਅੱਖੀਂ ਜਾਂ ਕੰਨੀਂ ਸੁਣ ਚੁੱਕੀ ਹਾਂ, ਮੈਨੂੰ ਲੱਗਦਾ ਕਿ ਉਹ ਸ਼ਾਇਦ ਮੈਂ ਦੋ ਤਾਂ ਕਿਤਾਬਾਂ ਲਿਖ ਚੁੱਕੀ ਹਾਂ, ਪਰ ਜੇ ਮੈਂ 40 ਹੋਰ ਕਿਤਾਬਾਂ ਵੀ ਇਸ ਤਰੀਕੇ ਦੇ ਲਿਖ ਸਕਾਂ ਤਾਂ ਉਹ ਘੱਟ ਹੋਣਗੀਆਂ ਜਿੰਨੇ ਮੈਂ ਆਪਣੇ ਅੱਖੀਂ ਇਹ ਦੇਖੇ ਨੇ ਵਾਪਰਦੇ। ਕਿਵੇਂ 8 ਵਰਿਆਂ ਦੀ ਬਾਲੜੀ ਅਸੀਂ ਆਪ ਦੇਖੀ ਸਾਡੇ ਹਸਪੀਟਲ ਵਿੱਚ, ਕਿਵੇਂ ਉਹ ਚੀਕਾਂ ਮਾਰਦੀ ਆਈ ਸੀ। ਪਤਾ ਜੇ ਸਿਰਫ ਇੱਕ ਬੋਤਲ ਸ਼ਰਾਬ ਰਾਜਪੁਰੇ ਦੇ ਟਰੱਕ ਡਰਾਈਵਰ ਨੇ ਜਿੱਥੇ ਉਹ ਵੇਚੀ ਸੀ, ਕਿਸ ਢੰਗ ਨਾਲ ਉਹ ਸਮੂਹਕ ਬਲਾਤਕਾਰ ਦਾ ਸ਼ਿਕਾਰ ਹੋਈ, ਕਿਵੇਂ ਨਿਰਵਸਤਰ ਹੋਈ ਉਹ ਲੱਭੀ ਸੜਕ ਤੇ, ਕਿਵੇਂ ਉਹਦੀ ਨਿਗਾਹ ਤੱਕ ਜਾ ਚੁੱਕੀ ਸੀ, ਕਿਸ ਤਰ੍ਹਾਂ ਚੀਕਾਂ ਦੀ ਆਵਾਜ਼ ਸੁਣਦੀ ਸੀ ਜਦੋਂ ਉਹ ਕਿਤੇ ਐਗਜ਼ਾਮਿਨ ਕਰਨ ਵੀ ਉਹਦੇ ਨੇੜੇ ਆਉਂਦੇ ਸਾਂ ਬੱਚੇ ਦੇ, ਤਾਂ ਕਿਵੇਂ ਉਹ ਬਸ ਦੇਖੀਂ ਪਾਪੇ ਫੜ ਲੈ ਸਲਵਾਰ ਲਾਊਗਾ, ਇਸ ਤਰ੍ਹਾਂ ਦੀਆਂ ਚੀਕਾਂ ਸੱਚ ਜਾਣਿਓ ਕੰਨ ਪਾੜਵੀਆਂ ਸਨ। ਤੇ ਮੈਂ ਤੁਹਾਨੂੰ ਸਿਰਫ ਇੱਕ ਕੇਸ ਦੱਸ ਰਹੀ ਹਾਂ ਜਿੱਥੇ ਇਹ ਗਿਣਤੀ ਜਿਸ ਹਿਸਾਬ ਨਾਲ ਆਪਾਂ ਸੁਣਦੇ ਪਏ ਹਾਂ, ਜਿੱਥੇ 9 ਮਹੀਨੇ ਦੀ ਬਾਲੜੀ ਤੱਕ ਦਾ ਉਹਦੇ ਪਿਓ ਵੱਲੋਂ ਜਿਸ ਤਰੀਕੇ ਸ਼ੋਸ਼ਣ ਹੋਇਆ ਸਾਡੇ ਕੋਲ ਪਹੁੰਚਿਆ ਸੀ। ਟਾਈਮਜ਼ ਆਫ ਇੰਡੀਆ ਅਖਬਾਰ ਦੇ ਵਿੱਚ ਵੀ ਉਹ ਮੁੱਖ ਪੰਨੇ ਤੇ ਕੇਸ ਉਸ ਬੱਚੀ ਦਾ ਛਪਿਆ ਸੀ। ਪਰ ਇਹ ਇੱਕਾ ਦੁੱਕਾ ਘਟਨਾਵਾਂ ਜ਼ਰੂਰ ਤੁਹਾਡੇ ਸਾਹਮਣੇ ਆਉਂਦੀਆਂ ਨੇ। ਮੇਰਾ ਮਕਸਦ ਇਹ ਸਾਰਾ ਸਮਾਜ ਨੂੰ ਉਹਦਾ ਇਹ ਸਪਸ਼ਟ ਚਿਹਰਾ ਦਿਖਾਉਣ ਤੱਕ ਸੀਮਤ ਨਹੀਂ, ਮੈਂ ਥੋੜਾ ਅੱਗੇ ਜਾਣਾ ਚਾਹੁੰਦੀ ਹਾਂ ਕਿ ਇਹਨਾਂ ਦੀ ਕੁਰਲਾਹਟ ਕਿੱਥੇ ਤੱਕ ਜਾਂਦੀ ਜੇ, ਕਿ ਇੱਕ ਖਬਰ ਜਾਂ ਇੱਕ ਪ੍ਰੋਗਰਾਮ ਤੱਕ ਸੀਮਤ ਹੋ ਜਾਣਾ, ਇਸ ਤੋਂ ਅੱਗੇ ਉਹਨਾਂ ਨੂੰ ਕੀ ਮਿਲਦਾ ਜੇ? ਨਿਆਂ ਕਦੇ ਵੀ ਨਹੀਂ ਮਿਲਦਾ। ਉਹ ਬਾਲੜੀ ਜਿਹੜੀ 9 ਮਹੀਨੇ ਦੀ ਸ਼ਿਕਾਰ ਬਣੀ, ਉਹ ਖਤਮ ਹੋ ਗਈ, ਉਹਨੂੰ ਅੱਗੇ ਕਿੱਥੇ ਤੱਕ ਕੀ ਕੁਝ ਭੋਗਣਾ ਪਿਆ ਕਿਸੇ ਨੂੰ ਕੋਈ ਮਤਲਬ ਨਹੀਂ। ਜਾਂ ਇੱਕ ਜੱਜ ਅੱਜ ਉਹਦੀ ਕੁਰਲਾਹਟ ਹੈ, ਮੈਨੂੰ ਦੱਸੋ ਕੌਣ ਇਹ ਯਕੀਨਨ ਆਪਣੇ ਦਾਅਵੇ ਨਾਲ ਕੌਣ ਕਹਿ ਸਕੇਗਾ ਵੀ ਕਿ ਦੁਬਾਰਾ ਉਸ ਨਾਲ ਕਦੇ ਵੀ ਅਜਿਹਾ ਵਰਤਾਰਾ ਨਹੀਂ ਹੋਏਗਾ? ਜਿਸ ਢੰਗ ਨਾਲ ਓਪਨਲੀ ਸੋਸ਼ਲ ਮੀਡੀਆ ਤੇ ਜੋ ਔਰਤਾਂ ਲਈ ਜਾਂ ਬੇਟੀਆਂ ਲਈ ਲਫ਼ਜ਼ ਵਰਤੇ ਜਾ ਰਹੇ ਨੇ, ਕਿੰਨੇ ਦੀ ਵਿਕੇਗੀ, ਯਾਨੀ ਇਸ ਹੱਦ ਤੱਕ ਉਤਰ ਜਾਣਾ, ਤੇ ਫਿਰ ਬਾਕੀ ਸੋਸ਼ਲ ਬਾਈਕਾਟ ਕਿਉਂ ਨਹੀਂ ਕਰਦੇ? ਕਿਉਂ ਉਸ ਨੂੰ ਹੋਰ ਇਜਾਜ਼ਤ ਦਿੰਦੇ ਆ ਕਿ ਹਰ ਧੀ ਦੇ ਉੱਤੇ ਜਾਂ ਹਰ ਭੈਣ ਦੇ ਉੱਤੇ ਇਸੇ ਤਰ੍ਹਾਂ ਦਾ ਹੀ ਬੋਲੀ ਜਾ? ਯਾਨੀ ਕੋਈ ਲਿਮਿਟ, ਕੋਈ ਸੀਮਤ ਹੋਣਾ ਚਾਹੀਦਾ ਕਿ ਮੈਂ ਤੁਹਾਨੂੰ ਸਿਰਫ ਇੱਕ ਆਮ ਬੰਦੇ ਦੀ ਗੱਲ ਨਹੀਂ ਕਰ ਰਹੀ, ਮੈਂ ਇੱਕ ਉੱਚੇ ਅਹੁਦੇ ਤੇ ਬੈਠੇ ਪ੍ਰੋਫੈਸਰ ਤੱਕ ਦੀ ਜਾਂ ਇੱਕ ਉੱਚੇ ਰੁਤਬੇ ਦੇ ਬੈਠੇ IAS ਅਫਸਰ ਤੱਕ ਦੀ ਜਾਂ ਕਿਸੇ ਮੰਤਰੀ ਤੱਕ ਨੂੰ ਵਿੱਚ ਇਨਵੋਲਵ ਕਰਕੇ ਹੀ ਕਹਿਣਾ ਚਾਹੁੰਦੀ ਹਾਂ ਕਿ ਕੌਣ ਹੈ ਜਿਹੜਾ ਆਪਣੇ ਅੰਦਰਲੀ ਕਾਮ ਦੀ ਅੱਗ ਨੂੰ ਜਾਂ ਆਪਣੇ ਮਨ ਦੇ ਅੰਦਰਲੀ ਗੰਦਗੀ ਨੂੰ ਬਾਹਰ ਸੁੱਟਣ ਤੋਂ ਕਿਤੇ ਗੁਰੇਜ਼ ਕਰ ਸਕਿਆ ਹੈ। ਕਿ ਜੇ ਕੋਈ ਇੱਕ ਸਾਡੇ ਸਿਆਸਤਦਾਨ ਸੜਕ ਦੇ ਵਿਚਕਾਰ ਚੌਂਕ ਵਿੱਚੋਂ ਇੱਕ ਫੋਰਨਰ ਨੂੰ ਚੁੱਕ ਕੇ ਲਿਜਾ ਸਕਦਾ ਹੈ, ਤਾਂ ਫਿਰ ਮੈਨੂੰ ਦੱਸੋ ਕੌਣ ਕਿੱਥੇ ਸੁਰੱਖਿਅਤ ਹੈ?
ਡਾਕਟਰ ਸਾਹਿਬ ਦੇਖੋ, ਇਹ ਜਿਹੜੀ ਜੱਜ ਹੈ, ਮਹਿਲਾ ਜੱਜ ਹੈ,
ਤੁਹਾਡੀ ਆਵਾਜ਼ ਬਿਲਕੁਲ ਬੰਦ ਹੈ, ਸੁਣ ਨਹੀਂ ਰਿਹਾ।
ਹੁਣ ਆ ਰਹੀ?
ਹਾਂਜੀ।
ਮੈਂ ਕਿਹਾ ਜਿਸ ਤਰ੍ਹਾਂ ਉਹ ਆਪਣੇ ਹੀ ਸੀਨੀਅਰ ਜੱਜ ਤੋਂ ਵੀ ਪੀੜਤ ਹੈ ਜਿਹੜਾ ਉਸ ਨੂੰ ਰਾਤ ਨੂੰ ਘਰੇ ਬੁਲਾਉਂਦਾ ਹੈ। ਤੁਸੀਂ ਵੇਖੋ, ਉਹ ਨਹੀਂ ਗਈ, ਉਸ ਤੋਂ ਬਾਅਦ ਉਸ ਦੀ ਜ਼ਿੰਦਗੀ ਬਰਬਾਦ ਕਰਨ ਦੀਆਂ ਧਮਕੀਆਂ ਦਿੰਦਾ ਹੈ। ਉਹ ਸਾਥੀ ਵਕੀਲਾਂ ਤੋਂ ਕੋਰਟ ਕੰਪਲੈਕਸ ਦੇ ਵਿੱਚ ਦਿਨ ਦਿਹਾੜੇ ਪੀੜਤ ਹੋਈ ਹੈ।
ਤੇ ਫਿਰ ਉਸ ਦੀ ਬਦਲੀ ਕਰ ਦਿੱਤੀ ਜਾਂਦੀ ਹੈ। ਉਸਨੇ ਇਲਾਹਾਬਾਦ ਹਾਈ ਕੋਰਟ ਤੱਕ ਆਪਣੀ ਗੱਲ ਰੱਖੀ। ਪੋਸਕੋ ਐਕਟ ਜਿਹੜਾ ਕੰਮਕਾਜ ਦੇ ਥਾਂ ਤੇ ਔਰਤ ਨਾਲ ਧੱਕੇ ਦਾ ਬਹੁਤ ਸਖਤ ਕਾਨੂੰਨ ਹੈ, 3 ਮਹੀਨਿਆਂ 'ਚ ਸੁਣਵਾਈ ਕਰਨੀ ਹੁੰਦੀ ਹੈ ਉਸ ਤੇ, ਉਹ ਨਹੀਂ ਹੋਈ, ਸਿਰਫ 8 ਸੈਕਿੰਡ ਉਸ ਦਾ ਕੇਸ ਸੁਣ ਕੇ ਰਿਜੈਕਟ ਕਰ ਦਿੱਤਾ। ਅੱਜ ਜਦੋਂ ਉਸ ਦੀ ਲੈਟਰ ਵਾਇਰਲ ਹੋਈ ਹੈ ਪੂਰੇ ਇੰਡੀਆ ਦੇ ਵਿੱਚ, ਤਾਂ ਫਿਰ ਚੀਫ ਜਸਟਿਸ ਨੂੰ, ਸੁਪਰੀਮ ਕੋਰਟ ਦੇ ਚੰਦਰਚੂੜ ਸਾਹਿਬ ਨੂੰ ਐਕਸ਼ਨ ਲੈਣਾ ਪਿਆ। ਹੁਣ ਰਿਪੋਰਟ ਇਲਾਹਾਬਾਦ ਹਾਈ ਕੋਰਟ ਤੋਂ ਮੰਗ ਲਈ ਹੈ। ਉਹ ਕਿਸੇ ਘੱਟ ਗਿਣਤੀ ਨਾਲ ਵੀ ਸੰਬੰਧਿਤ ਹੈ, ਕਿਸ ਨਾਲ ਹੈ, ਅਜੇ ਸ਼ਨਾਖਤ ਆਪਾਂ ਜਨਤਕ ਨਹੀਂ ਕਰ ਸਕਦੇ। ਬ੍ਰਿਜ ਭੂਸ਼ਣ ਸਿੰਘ MP ਹੈ, ਦੇਸ਼ ਦੇ ਵਾਸਤੇ ਸੋਨਾ ਸਨਮਾਨ ਲੈ ਕੇ ਆਉਣ ਵਾਲੀਆਂ ਮਹਿਲਾ ਪਹਿਲਵਾਨਾਂ ਨਾਲ ਕੀ ਕੁਛ ਹੋਇਆ? ਇਸ ਤਰ੍ਹਾਂ ਦੀਆਂ ਹਜ਼ਾਰਾਂ ਮਿਸਾਲਾਂ ਨੇ। ਲੋਕਤੰਤਰ ਦੇ ਮੰਦਰ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਬੈਠੇ ਨੇ। ਇਸ ਦੌਰਾਨ ਹਾਲੀਆ ਡਾਕਟਰ ਸਾਹਿਬ 3 ਅਪਰਾਧਿਕ ਕਾਨੂੰਨ ਆ ਰਹੇ ਨੇ ਜਿਹੜੇ ਬਹੁਤ ਸਖਤ ਨੇ, ਜਿਨ੍ਹਾਂ ਦੇ ਵਿੱਚ ਇਹ ਹੈ ਕਿ ਫਰਜ਼ੀ ਕਰੰਸੀ ਅਗਰ ਕਿਸੇ ਕੋਲੋਂ ਵੀ ਫੜੀ ਜਾਂਦੀ ਹੈ, ਭਾਵੇਂ ਉਹ ਤਨਖਾਹ ਦੀ ਹੋਵੇ, ਉਹਦੇ ਕੋਲ ਬੈਂਕ ਚੋਂ ਲਿਆ ਫਰਜ਼ੀ ਹੈ, ਤਾਂ ਉਹ ਵੀ ਅੱਤਵਾਦੀ ਬਣ ਜਾਵੇਗਾ। ਉਸ ਦੇ ਵਿੱਚ ਕਈ ਸਖਤ ਕਾਨੂੰਨ ਔਰਤਾਂ ਦੇ ਬਾਰੇ ਵੀ ਆ ਰਹੇ ਨੇ ਕਿ ਅਗਰ ਤੁਸੀਂ ਕੋਈ ਰੇਪਿਸਟ ਪੀੜਤ, ਜਬਰ ਜਨਾਹ ਪੀੜਤ ਕੋਈ ਔਰਤ ਹੈ, ਉਹਦੀ ਸ਼ਨਾਖਤ ਜਨਤਕ ਕਰ ਦਿਓ ਮੀਡੀਆ 'ਚ, ਤਾਂ ਵੀ ਤੁਸੀਂ 2 ਸਾਲ ਲਈ ਅੰਦਰ ਜਾਓਗੇ। ਕਾਨੂੰਨ ਬਣਦੇ ਨੇ ਪਰ ਇੰਪਲੀਮੈਂਟ ਨਹੀਂ ਹੁੰਦੇ। ਹਰ ਤਰਾਸਦੀ ਦਾ ਸ਼ਿਕਾਰ ਔਰਤ ਬਣਦੀ ਹੈ। ਜਿਹੜਾ ਦੂਸਰਾ ਨਸ਼ਿਆਬ ਵੱਧ ਰਿਹਾ, ਇਹਦੇ 'ਚ ਪੰਜਾਬੀ ਮਾਂ ਭੈਣ ਸੱਖਣੀਆਂ ਹੋ ਰਹੀਆਂ ਨੇ ਭਰਾਵਾਂ ਤੋਂ, ਪੁੱਤਾਂ ਤੋਂ, ਪਤੀਆਂ ਤੋਂ। ਬਹੁਤ ਵੱਡੀ ਤਰਾਸਦੀ ਹੈ। ਬੀੜ ਤਲਾਬ ਜਾਂ ਹੋਰ ਕਿੰਨੇ ਥਾਵਾਂ ਤੇ ਪੰਜਾਬ 'ਚ ਉਹ ਨਪੁੱਤੀਆਂ ਹੋਈਆਂ ਮਾਵਾਂ, ਵੀਰਾਂ ਤੋਂ ਸੱਖਣੀਆਂ ਹੋਈਆਂ ਭੈਣਾਂ ਧਰਨਿਆਂ ਤੇ ਬੈਠੀਆਂ ਨੇ। ਨਸ਼ੇ ਦਾ ਵੱਡਾ ਮੁੱਦਾ ਬਣ ਰਿਹਾ, ਇੱਕ ਦੂਸਰੇ ਦੇ ਉੱਤੇ ਬਲੇਮ ਗੇਮ ਚੱਲ ਰਹੀ ਹੈ। ਨਸ਼ਿਆਬ ਦੇ ਮਾਮਲੇ 'ਚ ਪੰਜਾਬ ਫਿਰ ਬਦਨਾਮ ਹੈ। ਜੀ ਡਾਕਟਰ ਸਾਹਿਬ।
ਦੇਖੋ, ਇੱਕ ਹੋਰ ਅਹਿਮ ਪਹਿਲੂ ਤੁਸੀਂ ਜੋ ਚੁੱਕਿਆ, ਮੈਂ ਉਹਦੇ ਵਿੱਚ ਵੀ ਸ਼ਾਮਲ ਕਰ ਦਿਆਂ, ਕਿਉਂਕਿ ਯੂਨੀਵਰਸਿਟੀਆਂ ਵਿਚਲੇ ਪ੍ਰੋਫੈਸਰਾਂ ਦੀ ਜੋ ਹਾਲਤ ਹੈ ਉਹ ਵੀ ਕੋਈ ਲੁਕੀ ਨਹੀਂ, ਜਿਹੜੇ ਇਸ ਢੰਗ ਨਾਲ ਇਸ ਪਾਸੇ ਨੂੰ ਤੁਰੇ ਨੇ, ਜਾਂ ਕਿਸੇ ਕਾਲਜਾਂ ਦੇ ਪ੍ਰੋਫੈਸਰਾਂ ਨੇ ਜੋ ਕਿ ਜਿਸ ਤਰੀਕੇ ਉਹ ਆਪਣੀਆਂ ਪੋਸਟ ਗ੍ਰੈਜੂਏਟ ਸਟੂਡੈਂਟਸ ਨਾਲ ਕਿਸ ਤਰੀਕੇ ਦੇ ਉਹਨਾਂ ਤੋਂ ਭਾਲਦੇ ਨੇ, ਉਹ ਵੀ ਕੋਈ ਲੁਕੀ ਹੋਈ ਗੱਲ ਨਹੀਂ ਹੈ। ਇਹ ਚੀਜ਼ਾਂ ਤਾਂ ਜਗਜ਼ਾਹਿਰ ਹੋ ਚੁੱਕੀਆਂ ਨੇ। ਪਰ ਗੱਲ ਇਹ ਹੈ ਕਿ ਉਹ ਧੀਆਂ ਜਿਹੜੀਆਂ ਖੁਦਕੁਸ਼ੀ ਜਿਨ੍ਹਾਂ ਦੇ ਪਤੀ ਕਰ ਚੁੱਕੇ ਨੇ ਤੇ ਜਿਹਨੇ ਕਰਜ਼ਿਆਂ ਹੇਠਾਂ ਸਨ ਉਹ ਕਿਸਾਨਾਂ ਦੇ, ਸਾਡੇ ਕੋਲ ਉਹ ਕੇਸ ਵੀ ਆਏ ਸਨ ਜਿੱਥੇ ਉਸ ਦੀ ਕਿੰਨੀ ਦੇਰ ਤੱਕ ਸਰੀਰਕ ਸ਼ੋਸ਼ਣ ਹੁੰਦਾ ਰਿਹਾ ਕਿਉਂਕਿ ਉਹਦਾ ਕਰਜ਼ ਉਤਰਿਆ ਨਹੀਂ ਸੀ। ਤਾਂ ਗੱਲ ਇਹ ਹੈ ਕਿ ਜਦੋਂ ਇਸ ਹਾਲ ਵਿੱਚ ਇਹ ਮਾਵਾਂ ਸ਼ਿਕਾਰ ਹੁੰਦੀਆਂ ਨੇ ਤੇ ਉਦੋਂ ਚੀਕਦੀਆਂ ਨੇ ਜਦੋਂ ਦਿਖਦਾ ਕਿ ਉਹਨਾਂ ਦੀ 12 ਜਾਂ 13 ਵਰਿਆਂ ਦੀ ਧੀ ਤੇ ਹੁਣ ਅੱਖ ਰੱਖੀ ਏ, ਉਹ ਸਾਹੂਕਾਰ ਨੇ ਕਿਹਾ ਕਿ ਹੁਣ ਇਹਨੂੰ ਵੀ ਲਿਆਓ, ਇਹਨੂੰ ਵੀ ਮੈਂ ਹੁਣ ਵਰਤਣਾ। ਸੋ ਉਹ ਜਿਸ ਹਾਲ ਤੇ ਇੰਨੀ ਭਾਰੀ ਗਿਣਤੀ ਵਿੱਚ ਇਹ ਜਾ ਰਹੀਆਂ ਨੇ, ਕਿਉਂਕਿ ਸਾਡੇ ਲਈ ਇੱਕ ਖਬਰ ਹੈ ਖੁਦਕੁਸ਼ੀ ਹੋਈ ਤੇ ਉਹ ਕਿਸਾਨ ਜਿਹੜਾ ਇਸ ਕਰਜ਼ੇ ਹੇਠ ਦੱਬਿਆ ਚਲਿਆ ਗਿਆ, ਉਹਦਾ ਕਰਜ਼ਾ ਮਾਫ ਨਹੀਂ ਹੋਇਆ, ਤੇ ਫਿਰ ਉਹ ਜਿਨ੍ਹਾਂ ਕੋਲ ਅੱਗੇ ਹੀ ਘਰ ਵਿੱਚ ਰੋਟੀ ਦਾ ਜੁਗਾੜ ਨਹੀਂ ਸੀ, ਜਿਨ੍ਹਾਂ ਨੂੰ ਜਬਰੀ ਹੁਣ ਉਹਦੀ ਔਰਤ ਨੂੰ ਇਹ ਸਮਝ ਕੇ ਵੀ ਹਾਂਜੀ ਜਿਹਦੇ ਸਿਰ ਤੇ ਕੋਈ ਨਹੀਂ ਉਹ ਤਾਂ ਸਾਡੀ ਸਭ ਦੀ ਸਾਂਝੀ ਹੈ, ਯਾਨੀ ਉਹਨੂੰ ਜਿਸ ਤਰੀਕੇ ਜ਼ਲੀਲ ਕੀਤਾ ਜਾਂਦਾ ਉਹ ਕੋਈ ਲੁਕੀ ਹੋਈ ਉਹ ਵੀ ਗੱਲ ਨਹੀਂ। ਪਰ ਹੁਣ ਉਹਨਾਂ ਦੀਆਂ ਜਿਹੜੀਆਂ ਨਾਬਾਲਗ ਧੀਆਂ ਨੇ, ਇਹ ਤਾਂ ਮੈਨੂੰ ਲੱਗਦਾ ਕੁਝ ਕਹਿਣ ਦੀ ਵੀ ਲੋੜ ਨਹੀਂ ਕਿ ਕਿਸ ਹਾਲ 'ਚ ਉਹ ਜਾਂ ਕਿਸ ਖਤਰੇ 'ਚ ਬੈਠੀਆਂ ਨੇ। ਜੱਜ ਸਾਹਿਬ ਤਾਂ ਆਪਣੀ ਆਵਾਜ਼ ਚੁੱਕ ਸਕੇ, ਪਰ ਤੁਸੀਂ ਜ਼ਰਾ ਲੱਖਾਂ ਦੀ ਗਿਣਤੀ 'ਚ ਖੁਦਕੁਸ਼ੀ ਕਰ ਚੁੱਕੇ ਕਿਸਾਨਾਂ ਦੇ ਘਰਾਂ ਵਿੱਚ ਕਿੰਨਿਆਂ ਕੁ ਨੇ ਝਾਤ ਮਾਰ ਕੇ ਦੇਖਿਆ ਕਿ ਉਹ ਕਿਸ ਜ਼ਲਾਲਤ ਦੀ ਜ਼ਿੰਦਗੀ ਜੀ ਰਹੀਆਂ ਨੇ, ਕਿਵੇਂ ਰੋਜ਼ ਮਰਦੀਆਂ ਨੇ। ਉਹ ਪੀੜ ਤਾਂ ਦੇਖ ਲਓ ਨਾ, ਕਿਸ ਨੇ ਸੁਣਨੀ ਹੈ।
ਜੀ, ਤੇ ਡਾਕਟਰ ਸਾਹਿਬ ਜਾਂਦੇ ਜਾਂਦੇ ਇੱਕ ਇਸ਼ੂ ਹੈ, ਅੱਜ ਦਾ ਇਸ਼ੂ ਹੈ, ਹਜ਼ੂਰ ਸਾਹਿਬ ਤਖਤ ਤੋਂ ਆਦੇਸ਼ ਨੇ ਕਿ ਜਿਹੜੀਆਂ ਸਿੱਖ ਲਾੜੀਆਂ ਨੇ ਉਹ ਲਹਿੰਗਾ ਪਾ ਕੇ ਆਨੰਦ ਕਾਰਜ ਨਹੀਂ ਕਰਨਗੀਆਂ। ਹਾਲਾਂਕਿ ਬਹੁਤ ਸਾਰੀਆਂ ਸਿੱਖ ਲਾੜੀਆਂ ਤੁਸੀਂ ਵੇਖਦੇ ਹੋ, ਉਹਦੇ 'ਚ ਸਰੀਰ ਦਾ ਕੋਈ ਵੀ ਅੰਗ ਨਹੀਂ ਦਿਸਦਾ ਹੁੰਦਾ। ਹਾਲਾਂਕਿ ਜਿਹੜੀਆਂ ਸਿੱਖ ਬੀਬੀਆਂ ਅੰਮ੍ਰਿਤਧਾਰੀ ਨੇ, ਕੀਰਤਨ ਕਰਦੀਆਂ ਨੇ, ਉਹਨਾਂ ਨੇ ਵੀ ਇੱਕ ਫਰੋਕ ਸੂਟ ਪਾਇਆ ਹੁੰਦਾ ਤੇ ਨੀਚੇ ਰੇਪ ਪਜਾਮੀ ਹੁੰਦੀ ਹੈ, ਪੈਰਾਂ ਤੱਕ ਕਵਰ ਹੁੰਦਾ ਹੈ, ਸੌਕਸ ਪਾਈਆਂ ਹੁੰਦੀਆਂ ਨੇ, ਸਰੀਰ ਦਾ ਕੋਈ ਵੀ ਅੰਗ ਨੰਗਾ ਨਹੀਂ ਹੁੰਦਾ। ਇਸ ਫੈਸਲੇ ਨੂੰ ਵੈਸੇ ਇੱਕ ਤਾਂ ਮੈਂ ਦੇਖਦਾ ਕਿ ਚਲੋ ਮਹਿੰਗੇ ਲਹਿੰਗਿਆਂ ਤੋਂ ਛੁਟਕਾਰਾ ਸ਼ਾਇਦ ਹੋ ਜਾਏ 7-7 ਲੱਖ ਦਿਆਂ ਤੋਂ। ਦੂਸਰਾ, ਬੱਚੀਆਂ ਨੂੰ ਬਚਪਨ ਤੋਂ ਹੀ ਗੁੱਡੀਆਂ ਪਟੋਲਿਆਂ ਦਾ ਬਹੁਤ ਸ਼ੌਕ ਹੁੰਦਾ। ਬੱਚੇ ਤਾਂ ਵੈਸੇ ਵਿਆਹ ਕਰਾਉਣ ਨੂੰ ਅੱਜ ਕੱਲ੍ਹ ਰਾਜੀ ਨਹੀਂ ਹੈਗੇ, ਇੱਕ ਵਿਆਹ ਦਾ ਚਾਅ ਹੁੰਦਾ, ਜੇ ਉਹ ਚਾਅ ਵੀ ਲਹਿੰਗੇ ਦੇ ਰੂਪ 'ਚ ਨਾ ਹੋਵੇ ਤੇ ਸਿੱਖ ਔਰਤ ਕੀ ਮਹਿਸੂਸ ਕਰੂਗੀ? ਇਹ ਜਿਹੜਾ ਫੈਸਲਾ ਹਜ਼ੂਰ ਸਾਹਿਬ ਤੋਂ ਆਉਂਦਾ ਹੈ, ਸਿੱਖ ਪਹਿਰਾਵੇ ਤੇ ਪਹਿਲੀ ਵਾਰੀ ਆਇਆ ਕਿ ਲਹਿੰਗਾ ਪਾ ਕੇ ਕੋਈ ਬੀਬੀ ਆਨੰਦ ਕਾਰਜ ਨਹੀਂ। ਤਰਕ ਉਹਨਾਂ ਨੇ ਇਹ ਦਿੱਤਾ ਸਿੰਘ ਸਾਹਿਬਾਨ ਨੇ ਕਿ ਮੱਥਾ ਟੇਕਣ ਲੱਗਿਆਂ ਥੋੜ੍ਹਾ ਅਜੀਬ ਲੱਗਦਾ। ਹਾਲਾਂਕਿ ਜਿਹੜੇ ਮਰਦ ਲੋਕ ਨੇ, ਖਾਸ ਕਰਕੇ ਹਜ਼ੂਰ ਸਾਹਿਬ ਵਾਲੇ ਜਥੇਦਾਰ ਤਾਂ ਆਪਾਂ ਨੂੰ ਪਤਾ ਹੀ ਹੈ ਸਾਰੇ, ਉਹ ਪਜਾਮਾ ਨਹੀਂ ਪਾਉਂਦੇ, ਉਹਨਾਂ ਨੇ ਸਿਰਫ ਕਛਹਿਰਾ ਤੇ ਚੋਲਾ ਪਾਇਆ ਹੁੰਦਾ। ਇਹ ਫੈਸਲੇ ਨੂੰ ਕਿੱਦਾਂ ਵੇਖਦੇ ਹੋ? ਜਿਹੜੇ ਨਵੇਂ ਬੱਚੇ ਨੇ ਉਹ ਇਸ ਤੋਂ ਬਾਗੀ ਵੀ ਨੇ ਕਿ ਨਹੀਂ ਇਹ ਠੀਕ ਨਹੀਂ।
ਮੈਨੂੰ ਇਹ ਦੱਸ ਦਿਓ ਕਿ ਜਦੋਂ ਇਹ ਵੀਡੀਓ ਵਾਇਰਲ ਹੁੰਦੀ ਜੇ ਕਿ ਕਿਸੇ ਨੇ ਗਾਤਰਾ ਪਾਇਆ, ਅੰਮ੍ਰਿਤ ਛਕਿਆ ਤੇ ਕਿਸੇ ਧੀ ਦਾ ਬਲਾਤਕਾਰ ਕਰ ਰਿਹਾ ਫੜਿਆ ਜਾਂਦਾ, ਉਦੋਂ ਇਹ ਕੋਈ ਇਸ ਤਰੀਕੇ ਦੀ ਗੱਲ ਉੱਥੇ ਦੱਸੀ ਜਾਂਦੀ ਜੇ ਕਿ ਨਹੀਂ?
ਹਾਂ ਹੂੰ ਹੂੰ ਹੂੰ
ਦੂਸਰੀ ਗੱਲ, ਮੈਂ ਹੁਣ ਉਹਨਾਂ ਦਾ ਨਾਮ ਨਹੀਂ ਲੈ ਸਕਦੀ ਕਿਉਂਕਿ ਉਹ ਹੁਣ ਇਸ ਵੇਲੇ ਇਸ ਦੁਨੀਆ 'ਚ ਨਹੀਂ ਨੇ।
ਜੀ
ਜਥੇਦਾਰ ਸਾਹਿਬ ਸਨ ਜਿਨ੍ਹਾਂ ਦੇ ਨਾਲ ਮੈਂ
ਜੀ
ਫਤਿਹਗੜ੍ਹ ਸਾਹਿਬ ਵਿੱਚ ਮੈਨੂੰ ਤੇ ਉਹਨਾਂ ਨੂੰ ਮੀਡੀਆ ਵੱਲੋਂ ਸਨਮਾਨ ਇਕੱਠਾ ਦਿੱਤਾ ਗਿਆ ਸੀ।
ਜੀ
ਮੈਨੂੰ ਉੱਥੇ ਆਨਰ ਕੀਤਾ ਗਿਆ ਸੀ ਤੇ ਮੈਂ ਸਟੇਜ ਦੇ ਉੱਤੇ ਸਾਂ, ਜਿੱਥੇ ਜੋ ਮੈਂ ਸ਼ਬਦ ਤੁਹਾਨੂੰ ਦੱਸ ਰਹੀ ਹਾਂ, ਹਰਫ ਹਰਫ ਉਹਦਾ ਸੱਚ ਏ। ਜੇ ਮੈਨੂੰ ਸ਼ਾਇਦ ਇਹ ਗੱਲ ਉਹ ਪਹਿਲਾਂ ਕਹਿ ਦਿੰਦੇ ਤਾਂ ਮੈਂ ਉੱਥੇ ਇਹ ਸਨਮਾਨ ਲੈਣਾ ਹੀ ਨਹੀਂ ਸੀ ਉਹਨਾਂ ਦੇ ਹੱਥੋਂ, ਕਿਉਂਕਿ ਉਹਨਾਂ ਦੀ ਜੋ ਮੈਂ ਸੋਚ ਸੁਣੀ, ਉਹ ਜੋ ਸੀ ਮੈਂ ਬੜੀ ਪੀੜ ਦੇ ਨਾਲ ਅੱਜ ਸਾਂਝੀ ਕਰ ਰਹੀ ਹਾਂ ਤੁਹਾਡੇ ਨਾਲ। ਮੈਨੂੰ ਪਤਾ ਜੇ ਸੁਣਨ ਵਾਲਿਆਂ ਚੋਂ ਹੋ ਸਕਦਾ ਕਈ ਇਸ ਤੇ ਕਿੰਤੂ ਪਰੰਤੂ ਕਰਨ, ਪਰ ਮੈਨੂੰ ਉਹਦਾ ਕੋਈ ਮਤਲਬ ਨਹੀਂ, ਕਿਉਂਕਿ ਮੈਂ ਸੱਚ ਸੁਣਾ ਰਹੀ ਹਾਂ। ਮੈਂ ਉਹਨਾਂ ਨੂੰ ਇੱਕੋ ਇੱਕ ਸਵਾਲ ਪੁੱਛਿਆ ਸੀ ਕਿ ਤੁਸੀਂ ਕੀਰਤਨ
ਜੀ
ਕਿਉਂ ਨਹੀਂ ਔਰਤਾਂ ਤੋਂ ਕਰਵਾਉਂਦੇ? ਕਿ ਜੋ ਲੰਗਰ 'ਚ ਸੇਵਾ ਕਰ ਸਕਦੀਆਂ, ਜਾਨ ਵਾਰ ਸਕਦੀਆਂ, ਤਾਂ ਫਿਰ ਭਲਾ ਬਈ ਕੀਰਤਨ ਕਰਨ 'ਚ ਹਰਜ ਕੀ ਹੈ?
ਦਰਬਾਰ ਸਾਹਿਬ 'ਚ ਖਾਸ ਕਰਕੇ ਸੇਵਾ ਵੀ ਨਹੀਂ ਕਰ ਸਕਦੀਆਂ, ਕੀਰਤਨ ਤਾਂ ਦੂਰ।
ਮੈਨੂੰ ਪਤਾ ਜੀ ਉਹਨਾਂ ਨੇ
ਜੀ ਹਾਂ, ਪਿਛਲੇ ਦਿਨਾਂ ਦੀ ਸਿਹਤ ਨਸਾਜ ਹੈ।
ਤੇ ਮੈਨੂੰ
ਜੀ
ਜੀ ਨਹੀਂ, ਮੈਂ ਹੁਣੇ ਵੀ ਦੋ ਪ੍ਰੋਗਰਾਮ ਕੀਤੇ ਨਾ, ਉਹਨਾਂ ਕਰਕੇ ਹੀ ਕੁਛ।
ਪਲੀਜ਼ ਲਗਾਤਾਰ ਜੀ।
ਤੇ ਪਤਾ ਜੀ ਉਹਨਾਂ ਨੇ ਕੀ ਕਿਹਾ? ਮੈਨੂੰ ਕਹਿਣ ਲੱਗੇ,
ਜੀ,
ਤੂੰ ਚਾਹੁੰਦੀ ਹੈ, ਇੱਕ ਮਿੰਟ ਬ੍ਰੇਕ ਕਰਨਾ ਪਏਗਾ।
ਹਾਂਜੀ ਹਾਂ, ਬਿਲਕੁਲ। ਉਹਦੇ 'ਚ ਤੁਸੀਂ ਵੇਖੋ ਕਿ ਇਹ ਜਿਹੜਾ ਵਰਤਾਰਾ ਨਾ, ਕਿਉਂਕਿ ਸਿੱਖ ਧਰਮ ਬਹੁਤ ਸਾਰੇ ਮਾਮਲਿਆਂ 'ਚ ਐਡਵਾਂਸ ਹੈ, ਕਿਉਂਕਿ ਜੋ ਪਹਿਰਾਵੇ 'ਚ ਪਹਿਲਾਂ ਵੀ ਪ੍ਰੋਗਰਾਮ 'ਚ ਗੱਲ ਕੀਤੀ ਹੈ ਕਿ ਜਿਹੜੀਆਂ ਸਿੱਖ ਬੀਬੀਆਂ ਸਾੜੀ ਵੀ ਪਾਉਂਦੀਆਂ ਨੇ, ਉਹਨਾਂ ਦਾ ਜਿਹੜਾ ਬਲਾਊਜ਼ ਹੈ ਬਿਲਕੁਲ ਲੱਕ ਤੱਕ ਕਵਰ ਹੁੰਦਾ, ਬਾਹਾਂ ਪੂਰੀਆਂ ਹੁੰਦੀਆਂ ਨੇ। ਈਵਨ ਤੁਸੀਂ ਸੋਨੀਆ ਗਾਂਧੀ ਵੀ ਵੇਖੋ, ਹਾਲਾਂਕਿ ਅੱਧੀਆਂ ਬਾਹਾਂ ਦਾ ਬਲਾਊਜ਼ ਹੁੰਦਾ ਉਹਨਾਂ ਦੇ, ਪਰ ਉਹਨਾਂ ਦੀ ਬਾਡੀ ਦਾ ਕੋਈ ਵੀ ਪਾਰਟ ਨਜ਼ਰ ਨਹੀਂ ਆਉਂਦਾ ਸਾੜੀ ਦੇ ਵਿੱਚ ਵੀ। ਇਸ ਤਰ੍ਹਾਂ ਲਹਿੰਗਾ ਆ, ਬੱਚੀਆਂ ਦਾ ਕਰੇਜ਼ ਹੈ, ਕਿਉਂਕਿ ਜਿਹੜੇ ਅਸੀਂ ਲੋਕ ਆ, ਅਸੀਂ ਉਹਨਾਂ ਬੱਚੀਆਂ ਦੇ ਜਿਹੜੇ ਭਾਵ ਨੇ ਉਹ ਇਸ ਮਾਧਿਅਮ ਰਾਹੀਂ, ਭਾਵੇਂ ਭੈਣ ਡਾਕਟਰ ਹਰਸ਼ਿੰਦਰ ਕੌਰ ਹੋਣ, ਇੱਕ ਮਾਂ ਨੇ, ਇੱਕ ਭੈਣ ਨੇ, ਉਹ ਉਹਨਾਂ ਬੱਚਿਆਂ ਨੂੰ ਰਿਪਰੈਜ਼ੈਂਟ ਕਰਦੇ ਨੇ। ਉਹ ਉਹਨਾਂ ਬੱਚਿਆਂ ਦੇ ਮਨ ਦੀ ਵੇਦਨਾ ਇਸ ਮੰਚ ਤੋਂ ਜਾਂ ਕਿਸੇ ਵੀ ਮੰਚ ਤੋਂ ਪ੍ਰਗਟ ਕਰਦੇ ਨੇ, ਕਿਉਂਕਿ ਉਹਨਾਂ ਬੱਚਿਆਂ ਨੇ ਆਪ ਤਾਂ ਆ ਕੇ ਬੋਲਣਾ ਨਹੀਂ ਕਿ ਉਹ ਇਸ ਮਾਮਲੇ 'ਚ ਕੀ ਸੋਚਦੀਆਂ ਨੇ। ਹੁਣ ਜੇ ਤੁਸੀਂ ਵੇਖੋ ਕਿ ਲੱਤਾਂ ਨੰਗੀਆਂ, ਉਹ ਤਾਂ ਦੇਖੋ ਮਰਦਾਂ ਦੀਆਂ ਵੀ ਤੇ ਲੱਤਾਂ ਨੰਗੀਆਂ ਹੁੰਦੀਆਂ ਨੇ ਕਛਹਿਰੇ ਤੋਂ ਹੇਠਾਂ, ਮੱਥਾ ਉਹ ਵੀ ਉਦਾਂ ਹੀ ਝੁੱਕ ਕੇ ਟੇਕਦੇ ਨੇ, ਉਹਨਾਂ ਦੇ ਸਿਰਫ ਸਿੰਗਲ ਕਛਹਿਰਾ ਪਾਇਆ ਹੁੰਦਾ, ਕਛਹਿਰੇ ਦੇ ਨੀਚੇ ਮਾਫ ਕਰਨਾ ਅੰਡਰਵੀਅਰ ਨਹੀਂ ਹੁੰਦਾ। ਇਸ ਤਰ੍ਹਾਂ ਜਿਹੜੀਆਂ ਸਿੱਖ ਬੀਬੀਆਂ ਨੇ ਉਹਨਾਂ ਦੇ ਪੈਰ ਤੱਕ ਕਵਰ ਹੁੰਦੇ ਨੇ, ਲਹਿੰਗਾ ਤਾਂ ਲਮਕਦਾ ਆਉਂਦਾ ਹੁੰਦਾ ਇਸ ਤੋਂ ਵੀ ਨੀਚੇ, ਬਕਾਇਦਾ ਬਲਾਊਜ਼ ਪੂਰਾ ਪਾਇਆ ਹੁੰਦਾ, ਉੱਤੇ ਦੁਪੱਟਾ ਲਿਆ ਹੁੰਦਾ, 9-9 10-10 20-20 ਕਿਲੋ ਦੇ ਲਹਿੰਗੇ ਨੇ, ਉਹਦੇ 'ਚ ਨੰਗੇਜ਼ ਕਿੱਥੇ? ਇਹ ਮਤਲਬ ਹਜ਼ੂਰ ਸਾਹਿਬ ਵੱਲੋਂ ਫੈਸਲਾ, ਇਹ ਹੌਲੀ ਹੌਲੀ ਸ਼ਾਇਦ ਇਹਦਾ ਵਿਰੋਧ ਹੋਏਗਾ, ਕਈ ਲੋਕ ਇਹਦਾ ਸਵਾਗਤ ਵੀ ਕਰਨਗੇ, ਪਰ ਉਹਦੇ ਤੇ ਚਰਚਾ ਤਾਂ ਹੋਣੀ ਚਾਹੀਦੀ ਹੈ ਨਾ, ਕਿਉਂਕਿ ਸਿੱਖ ਧਰਮ ਵਾਹਦ ਅਜਿਹਾ ਧਰਮ ਹੈ ਜਿੱਥੇ ਭਗਤ ਨੂੰ ਵੀ ਗੁਰੂ ਨੂੰ ਸਵਾਲ ਕਰਨ ਦਾ ਹੱਕ ਹੈ। ਜੀ ਡਾਕਟਰ ਸਾਹਿਬ, ਕੰਪਲੀਟ ਕਰੋ।
ਜੀ ਬਿਲਕੁਲ, ਮੈਂ ਜੋ ਉਹਨਾਂ ਨੂੰ ਸਵਾਲ ਪੁੱਛਿਆ ਸੀ ਉਹਦੇ ਜਵਾਬ 'ਚ ਪਤਾ ਜੇ ਉਹਨਾਂ ਨੇ ਕੀ ਕਿਹਾ ਸੀ? ਤੂੰ ਕੀ ਚਾਹੁੰਦੀ ਹੈ, ਉੱਥੇ ਨਾਜਾਇਜ਼ ਔਲਾਦਾਂ ਹੋਣ?
ਓ ਮਾਈ ਗॉड।
ਯਾਨੀ ਮੈਨੂੰ ਇੰਨਾ ਕੁ ਧੱਕਾ ਲੱਗਿਆ ਸੁਣ ਕੇ, ਮੈਂ ਕਿਹਾ ਜੀ ਇਹਦਾ ਮਤਲਬ ਹੈ
ਜੀ
ਕਿ ਜੇ ਇੱਕ ਔਰਤ ਉੱਥੇ ਕੀਰਤਨ ਕਰਨ ਲਈ ਬੈਠਦੀ ਹੈ ਤੇ ਉਹਨੂੰ ਦੇਖਣ ਵਾਲੇ ਇਸ ਨਜ਼ਰ ਨਾਲ ਝਾਕਣਗੇ ਕਿ ਨਜਾਇਜ਼ ਔਲਾਦਾਂ ਹੋਣੀਆਂ, ਤੇ ਇਹਦਾ ਮਤਲਬ ਹੈ ਕਿ ਤੁਸੀਂ ਉਸ ਬੰਦੇ ਨੂੰ ਉੱਥੋਂ ਬਾਹਰ ਕੱਢੋਗੇ ਕਿ ਔਰਤ ਨੂੰ ਉੱਥੇ ਬੰਦ ਕਰ ਦਿਓਗੇ ਬੈਠਣ ਤੋਂ?
ਓ ਮਾਈ ਗॉड।
ਯਾਨੀ ਜਿਸ ਤਰੀਕੇ ਦਾ ਸਾਡਾ ਆਜ਼ਾਦ ਧਰਮ ਸ਼ੁਰੂ ਹੋਇਆ ਸੀ ਔਰਤ ਨੂੰ ਬਰਾਬਰੀ ਦਾ ਦਰਜਾ ਦੇਣ ਲਈ, ਅਸੀਂ ਉਹਨੂੰ ਦੁਬਾਰਾ ਉੱਥੇ ਹੀ ਪੈਰ ਦੀ ਜੁੱਤੀ ਬਣਾਉਣ ਵੱਲ ਤੁਰ ਪਏ ਹਾਂ। ਇਹ ਕੋਈ ਆਜ਼ਾਦ ਵਿਚਾਰਾਂ ਵਾਲੀ ਗੱਲ ਨਹੀਂ ਹੈ, ਪਰ ਜਿਹੜੇ ਕਾਨੂੰਨ ਬਣਾਉਂਦੇ ਨੇ ਉਹਨਾਂ ਨੂੰ ਕਹੋ ਜੀ ਤੁਸੀਂ ਜਿਸ ਸਮੇਂ ਦਾ ਧਰਮ ਤੇ ਲਿਜਾ ਰਹੇ ਹੋ ਉਦੋਂ ਏਸੀ ਤਾਂ ਨਹੀਂ ਸੀ, ਕੀ ਗੱਲ ਵਾਪਸ ਘੋੜਿਆਂ ਤੇ ਕਿਉਂ ਨਹੀਂ ਚੱਲਦੇ, ਕਿਉਂ ਏਸੀ ਕਾਰਾਂ ਤੇ ਬੈਠਦੇ?
ਜੀ ਜੀ ਬਿਲਕੁਲ।
ਇਹ ਸਾਰੀਆਂ ਵਰਤਾਰੇ ਤੋਂ ਸਾਨੂੰ ਕੱਢ ਕੇ ਮੌਜੂਦਾ ਜਿਉਣ ਦਾ ਢੰਗ ਸਿਖਾਇਆ ਸੀ, ਜਿੱਥੇ ਅਸੀਂ ਸਗੋਂ ਹੋਰ ਸਖਤੀ ਕਰ ਕਰਕੇ ਅੱਗੇ ਹੀ ਸਾਡੇ ਬਹੁਤ ਜਣੇ ਕੋਈ ਕ੍ਰਿਸਚਨ ਬਣ ਰਿਹਾ ਜੇ, ਕੋਈ ਹਿੰਦੂ ਧਰਮ ਅਪਣਾ ਰਿਹਾ ਜੇ, ਜਾਂ ਵਾਪਸ ਨਿਕਲਦੇ ਜਾਂਦੇ ਨੇ।
ਹੂੰ ਹੂੰ ਹੂੰ
ਹੁਣ ਬਾਕੀ ਰਹਿੰਦ ਖੂੰਹਦ ਨੂੰ ਵੀ ਤੁਸੀਂ ਜੇ ਇਸ ਤਰੀਕੇ ਪਰਾਂ ਕਰ ਦਿਓਗੇ ਨੌਜਵਾਨ ਬੱਚਿਆਂ ਨੂੰ, ਤਾਂ ਫਿਰ ਬਹੁਤ ਮੁਸ਼ਕਲ ਹੋ
ਹੂੰ ਬਿਲਕੁਲ ਡਾਕਟਰ ਸਾਹਿਬ, ਬਿਲਕੁਲ, ਇਹ ਸਗੋਂ ਸੋਚ ਵਿਚਾਰ ਹੋਣੀ ਚਾਹੀਦੀ ਹੈ। ਅਗਰ ਇੱਕ ਤਖਤ ਤੇ ਫੈਸਲਾ ਹੁੰਦਾ, ਹੌਲੀ ਹੌਲੀ ਅੱਗੇ ਸਰਕੇ। ਹਾਲਾਂਕਿ ਇਸ ਤਖਤ ਦੇ ਪ੍ਰਬੰਧਕਾਂ ਤੇ ਉਹਨਾਂ ਦੀਆਂ ਜਿਹੜੀਆਂ ਗਾਈਡਲਾਈਨ ਤੇ ਅਕਸਰ ਸਵਾਲ ਹੁੰਦੇ ਨੇ। ਸੋ ਭੈਣ ਰਾਣੀ ਡਾਕਟਰ ਹਰਸ਼ਿੰਦਰ ਕੌਰ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ। ਸੋ ਇਸ ਦੇ ਨਾਲ ਸਤਿਕਾਰਤ ਦਰਸ਼ਕੋ, ਡਾਕਟਰ ਹਰਸ਼ਿੰਦਰ ਕੌਰ ਜੀ ਤੇ ਦੋਸਤੋ ਤੁਹਾਡੇ Parminder Singh Tiwana ਨੂੰ ਵੀ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸੱਚ।